ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabdiawaaz ਨਿਊਜ਼ ਚੈਨਲ ਦੇ ਵਿੱਚ। ਤੇ ਅੱਜ ਤਸਵੀਰਾਂ ਸਾਂਝੀਆਂ ਕਰਨ ਜਾ ਰਹੇ ਹਾਂ ਬਟਾਲਾ ਸ਼ਹਿਰ ਦੀ। ਐਮਐਲਏ ਅਮਨ ਸਿੰਘ ਸ਼ੈਰੀ ਕਲਸੀ ਦੇ ਦਫ਼ਤਰ ਦੇ ਵਿੱਚ ਬਹੁਤ ਸਾਰੇ ਲੋੜਵੰਦ ਪਰਿਵਾਰ ਸੀ ਜਿਨ੍ਹਾਂ ਦੇ ਕੱਚੇ ਬਾਲਿਆਂ ਦੀ ਛੱਤਾਂ ਸੀ ਤੇ ਉਹਨਾਂ ਨੂੰ ਅੱਜ ਕਾਰਡ ਅ, ਵੰਡੇ ਗਏ ਨੇ। ਸੋ ਗੱਲਬਾਤ ਆਪਾਂ ਜ਼ਰੂਰ ਕਰਾਂਗੇ ਇੱਥੇ ਦੇ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਮੈਂ ਤਿਲਕ ਰਾਜ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਬਟਾਲਾ। ਜਿਹੜੇ ਲੋੜਵੰਦ ਪਰਿਵਾਰ ਸੀ, ਜਿਨ੍ਹਾਂ ਦੀਆਂ ਛੱਤਾਂ ਕੱਚੀਆਂ ਸੀ, ਉਹ ਜਦੋਂ ਐਮਐਲਏ ਸਾਹਿਬ ਨੇ ਇਲੈਕਸ਼ਨ ਲੜਨੀ ਸੀ, ਲੋਕੀ ਉਹਨਾਂ ਦੇ ਘਰਾਂ 'ਚ ਜਾ ਕੇ ਕਹਿੰਦੇ ਸੀ ਕਿ ਸਾਡੇ ਮਕਾਨ ਕੱਚੇ ਨੇ, ਸਾਡੇ ਬਾਰੇ ਕੁਛ ਸੋਚੋ। ਸਰਕਾਰ ਦੀਆਂ ਪਾਲਿਸੀਆਂ ਸਨ, ਉਹਦੇ ਅਧੀਨ ਜਿਹੜੀ ਪੀ ਵਨ ਯੋਜਨਾ ਹੈ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹਦੇ ਵਿੱਚ ਐਮਐਲਏ ਸਾਹਿਬ ਨੇ ਸਾਡੀ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਕਾਰਪੋਰੇਸ਼ਨ 'ਚ ਉਹਨਾਂ ਬਿਠਾਈ ਹੈ ਪਬਲਿਕ ਦੇ ਕੰਮਾਂ ਵਾਸਤੇ, ਕਿ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਦਖਲਅੰਦਾਜ਼ੀ ਨਾ ਹੋਵੇ ਔਰ ਉਹਨਾਂ ਦੀ ਬੜੀ ਜਿਹੜੀ ਸਮੇਂ ਦੀ ਬਰਬਾਦੀ ਹੁੰਦੀ ਹੈ, ਉਹਨਾਂ ਦੇ ਸਮੇਂ ਦੀ ਬਰਬਾਦੀ ਵੀ ਨਾ ਹੋਵੇ, ਇਹ ਰੋਕਣ ਵਾਸਤੇ ਪੰਜ ਮੈਂਬਰੀ ਕਮੇਟੀ ਬਿਠਾਈ ਸੀ। ਔਰ ਉਹ ਪਰਿਵਾਰ ਸਾਡੇ ਕੋਲ ਆਣ ਕੇ ਜਿਹੜੇ ਕੇਸ ਫਾਈਲ ਕਰਨੇ ਸੀ, ਉਹਨਾਂ ਨੇ ਆਨਲਾਈਨ ਕਰਨੇ ਹੁੰਦੇ ਸੀ, ਉਹਦੇ ਵਾਸਤੇ ਜਿਹੜੀਆਂ ਕੋਈ ਫਾਰਮੈਲਿਟੀਜ਼ ਹੁੰਦੀਆਂ ਸੀ, ਉਹ ਫਾਰਮੈਲਿਟੀ 'ਚ ਕਿਸੇ ਦਾ ਇਨਕਮ ਦਾ ਸਰਟੀਫਿਕੇਟ ਬਣਨਾ ਹੈ, ਕਿਸੇ ਦਾ ਕਾਸਟ ਦਾ ਸਰਟੀਫਿਕੇਟ ਬਣਨਾ ਹੈ, ਉਹ ਅਸੀਂ ਇੱਥੇ ਆਪਣੇ ਦਫ਼ਤਰ ਬਹਿ ਕੇ ਸਾਡੇ ਸਾਡੇ ਪੰਜ ਮੈਂਬਰੀ ਕਮੇਟੀ ਦੇ ਹਨ ਜਾਂ ਸਾਡੇ ਹੋਰ ਵਲੰਟੀਅਰ ਸਨ, ਉਹਨਾਂ ਕੋਲੋਂ ਫਾਰਮ ਭਰਵਾ ਕੇ ਆਨਲਾਈਨ ਕਰਾ ਕੇ ਜਿਹੜੀਆਂ ਫਾਈਲਾਂ ਸਨ ਸਮੇਂ ਸਿਰ ਭਰ ਕੇ ਜਿਹੜੀਆਂ ਸੀ ਉਹਨਾਂ ਫਾਈਲਾਂ ਆਨਲਾਈਨ ਹੋਈਆਂ ਔਰ ਇੰਨੀ ਜਲਦੀ ਨਾਲ ਆਨਲਾਈਨ ਹੋਈਆਂ ਕਿ ਜਿਹੜਾ ਦੋ ਜਾਂ ਤਿੰਨਾਂ ਮਹੀਨੇ ਦੇ ਵਿੱਚ ਹੀ ਉਹਨਾਂ ਦੇ ਕੇਸ ਜਿਹੜੇ ਸੀ ਉਹ ਪਾਸ ਹੋ ਕੇ ਆ ਗਏ। ਉਹਦੇ ਅਧੀਨ ਕੱਲ੍ਹ ਦੋ ਸੌ ਉਣਹੱਤਰ ਕੇਸ ਜਿਹੜੇ ਸੀ ਸਰਕਾਰ ਵੱਲੋਂ ਪਾਸ ਹੋ ਕੇ ਆਏ ਔਰ ਉਹਦੇ ਲਗਭਗ ਸੱਤ ਕਰੋੜ ਜਿਹੜੀ ਇੱਕ ਅਮਾਉਂਟ ਹੈ ਉਹ ਲੋਕਾਂ ਦੇ ਖਾਤਿਆਂ ਜਿਹੜੀ ਹੈ ਉਹ ਪਾਉਣ ਵਾਸਤੇ ਤਿਆਰ ਹੋ ਜਾਣੀ ਹੈ। ਉਹਦੇ ਵਾਸਤੇ ਜਿਹੜੇ ਸਰਟੀਫਿਕੇਟ ਦੇਣੇ ਸੀ ਉਹ ਕੱਲ੍ਹ ਅਸੀਂ ਡਿਲੀਵਰ ਕੀਤੇ ਨੇ। ਇਹ ਮਾਨਯੋਗ ਜਿਹੜੇ ਐਮਐਲਏ ਸਾਹਿਬ ਨੇ ਉਹਨਾਂ ਦੀ ਬਦੌਲਤ ਹੀ ਹੋਇਆ, ਕਿਉਂਕਿ ਉਹਨਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਕਿ ਤੁਸੀਂ ਜਾ ਕੇ ਪਬਲਿਕ ਦੀ ਸੇਵਾ ਕਰੋ। ਜਿਹੜੀ ਪੰਜ ਮੈਂਬਰੀ ਕਮੇਟੀ ਬਿਠਾਈ ਹੈ, ਅਸੀਂ ਉਹਨਾਂ ਦੇ ਪਬਲਿਕ ਦੀ ਸੇਵਾ ਕਰਕੇ ਕੰਮ ਕੀਤਾ।
ਸਰ, ਕਿੰਨੇ ਪਰਿਵਾਰ ਸੀ ਜਿਨ੍ਹਾਂ ਦੇ ਤੁਸੀਂ ਭਰੇ ਸੀ ਫਾਰਮ?
ਲਗਭਗ ਗਿਆਰਾਂ ਸੌ ਦੇ ਕਰੀਬ ਜਿਹੜੀਆਂ ਫਾਈਲਾਂ ਸੀ ਉਹ ਭਰੀਆਂ ਗਈਆਂ ਸੀ। ਕੁਝ ਪਰਿਵਾਰ ਇਹੋ ਜਿਹੇ ਆਉਂਦੇ ਸੀ ਕਿ ਜਿਹੜੇ ਕਹਿ ਸਕਦੇ ਸੀ ਕਿ ਅਸੀਂ ਬਾਹਰ ਆਨਲਾਈਨ ਨਹੀਂ ਕਰਵਾ ਸਕਦੇ, ਡੇਢ ਦੋ ਸੌ ਰੁਪਏ ਦਾ ਖਰਚਾ ਨਹੀਂ ਕਰਦੇ ਕਰ ਸਕਦੇ, ਲੇਕਿਨ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਜੇ ਕਿਸੇ ਦੀ ਮਦਦ ਹੋ ਜੇ, ਜੇਬ ਚੋਂ ਸੌ ਦੋ ਸੌ ਰੁਪਈਆ ਲਾ ਕੇ ਆਪਣੇ ਕੋਲੋਂ ਲਾ ਕੇ ਕੀਤੀ ਵੀ ਕੋਈ ਆਨਲਾਈਨ ਕਰਵਾ ਸਕੇ, ਰਹਿ ਨਾ ਜਾਵੇ ਕੋਈ ਵੀ।
ਸਰ, ਹੋਰ ਕਿਹੜੀਆਂ-ਕਿਹੜੀਆਂ ਸੇਵਾਵਾਂ ਸਨ ਜਿਹੜੀਆਂ, ਜਿਸ ਤਰ੍ਹਾਂ ਕੱਚੇ ਬਾਲਿਆਂ ਦੀ ਤੁਸੀਂ ਗੱਲ ਕੀਤੀ, ਹੋਰ ਕਿਹੜੀਆਂ ਸੇਵਾਵਾਂ ਸਨ ਜਿਹੜੀਆਂ ਲੋਕਾਂ ਨੇ ਫਾਇਦੇ ਲਏ?
ਦੇਖੋ, ਇਹਦੇ ਵਿੱਚ ਪਿੱਛੇ ਜਿਹੇ ਇੱਕ ਐਮਐਲਏ ਸਾਹਿਬ ਨੇ ਸਕੀਮ ਕੱਢੀ ਸੀ ਕਿ ਜਿਹੜਾ ਹਾਊਸ ਟੈਕਸ ਹੈ ਜਾਂ ਪ੍ਰਾਪਰਟੀ ਟੈਕਸ ਹੈ, ਉਹ ਤਾਰਨ ਵਾਸਤੇ ਇੱਕ ਮੁਸ਼ਤ ਟੈਕਸ ਵਾਸਤੇ ਪੰਜ ਸੌ ਰੁਪਈਆ ਤੁਸੀਂ ਜਮ੍ਹਾਂ ਕਰਵਾ ਦਿਓ ਔਰ ਜਿਹੜਾ ਟੈਕਸ ਤੁਹਾਡਾ ਤੁਸੀਂ ਫ੍ਰੀ ਹੋ ਜਾਓਗੇ। ਉਹਦੇ ਵਿੱਚ ਲਗਭਗ ਹਜ਼ਾਰ ਦੇ ਕਰੀਬ ਲੋਕਾਂ ਨੇ ਇਸ ਸਕੀਮ ਦਾ ਜਿਹੜਾ ਫਾਇਦਾ ਲਿਆ ਸੀ, ਕਿਉਂਕਿ ਇਹ ਐਮਐਲਏ ਸਾਹਿਬ ਨੇ ਕਿਹਾ ਸੀ ਕਿ ਟਾਈਮ ਬਾਉਂਡ ਸੀ, ਇੰਨੇ ਟਾਈਮ ਦੇ ਅੰਦਰ ਤੁਸੀਂ ਜੇ ਕਰਾ ਲੈਂਦੇ ਹੋ ਤਾਂ ਤੁਸੀਂ ਆਪਣੇ ਟੈਕਸ ਫ੍ਰੀ ਪੰਜ ਸੌ ਰੁਪਏ 'ਚ ਫ੍ਰੀ ਹੋ ਜਾਓਗੇ, ਔਰ ਉਹਦੇ ਵਿੱਚ ਬਹੁਤੇ ਲੋਕਾਂ ਨੇ ਇਹਦਾ ਫਾਇਦਾ ਲਿਆ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਲੋਕ, ਜਦੋਂ ਤੁਸੀਂ ਕੱਲ ਕੱਚੇ ਛੱਤਾਂ ਦੇ ਬਾਲਿਆਂ ਦੀ ਛੱਤਾਂ ਦੇ ਤੁਸੀਂ ਕਾਰਡ ਵੰਡੇ ਹੋਏ ਨੇ, ਤਾਂ ਕੁਝ ਲੋਕੀ ਇਹ ਵੀ ਸੋਚਦੇ ਹੋਣ ਕਿ ਸਾਡਾ ਨੰਬਰ ਕਦੋਂ ਆਏਗਾ, ਸੋ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਇਹਦੇ ਵਿੱਚ ਸਰਕਾਰ ਦੀਆਂ ਕੁਝ ਫਾਰਮੈਲਿਟੀਜ਼ ਹੁੰਦੀਆਂ ਨੇ, ਉਹ ਜੀਓ ਟੈਗ ਹੋਣੀ ਹੁੰਦੀ ਹੈ, ਕਈ ਵਾਰੀ ਟਾਈਮ ਲੱਗ ਜਾਂਦਾ। ਜਿਉਂ ਜਿਉਂ ਜੀਓ ਟੈਗ ਹੁੰਦੀ ਜਾਏਗੀ, ਤਿਉਂ ਤਿਉਂ ਉਹਨਾਂ ਦੇ ਸਰਟੀਫਿਕੇਟ ਜਿਹੜੇ ਬਣਦੇ ਜਾਣਗੇ ਔਰ ਅਸੀਂ ਲੋਕਾਂ ਨੂੰ ਲੋਕਾਂ ਦੇ ਹੈਂਡਓਵਰ ਕਰਦੇ ਜਾਵਾਂਗੇ। ਬਾਕੀ ਐਮਐਲਏ ਸਾਹਿਬ ਦੀ ਜਿਹੜੀ ਗੱਲ ਹੈ, ਐਮਐਲਏ ਸਾਹਿਬ ਲੋਕਾਂ ਦੀ ਸੇਵਾ ਕਰਨ ਵਾਸਤੇ ਚੌਵੀ ਘੰਟੇ ਤਤਪਰ ਤਿਆਰ ਨੇ ਔਰ ਬਟਾਲੇ ਦੇ ਵਿੱਚ ਜ਼ੋਰ ਸ਼ੋਰ ਨਾਲ ਲੱਗੇ ਹੋਏ ਨੇ। ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਲੋਕ ਬਟਾਲੇ ਦੀ ਜਨਤਾ ਹੈ, ਉਹਨਾਂ ਨੇ ਇੱਕ ਵੋਟ ਦਾ ਅਧਿਕਾਰ ਪਾ ਕੇ ਤੇ ਐਮਐਲਏ ਸਾਹਿਬ ਬਣਾਏ ਸਨ, ਔਰ ਜਦੋਂ ਐਮਐਲਏ ਸਾਹਿਬ ਬਣੇ ਸਨ ਉਹ ਉਦੋਂ ਤੋਂ ਹੀ ਲੱਗੇ ਹੋਏ ਨੇ ਲੋਕਾਂ ਦੀ ਸੇਵਾ ਦੇ ਵਿੱਚ, ਔਰ ਬਟਾਲੇ ਦੇ ਵਿੱਚ ਜਿਹੜਾ ਬਾਹਰੀ ਵਿਕਾਸ ਹੈ ਬੜੇ ਜ਼ੋਰਾਂ ਸ਼ੋਰਾਂ ਨਾਲ ਕਰਾਇਆ। ਬਾਕੀ ਰਹਿ ਗਈ ਜਿਹੜੇ ਅੰਦਰੂਨੀ ਗੱਲ ਹੈ, ਅੰਦਰੂਨੀ ਸੜਕਾਂ ਦੀ ਗੱਲ ਹੈ, ਚਾਹੇ ਲਾਈਟਾਂ ਦੀ ਗੱਲ ਹੈ, ਚਾਹੇ ਸੀਵਰੇਜ ਦੀ ਪ੍ਰੋਬਲਮ ਜਿਹੜੀ ਹੈਗੀ ਆ, ਵਾਟਰ ਸਪਲਾਈ ਦੀ ਪ੍ਰੋਬਲਮ ਹੈਗੀ ਹੈ, ਇਹ ਮੇਨ ਜਿਹੜੀ ਕਾਰਪੋਰੇਸ਼ਨ ਹੈ ਉਹਦੀ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਕਾਰਪੋਰੇਸ਼ਨ ਜਿਹੜੀ ਹੈ ਉਹ ਆਮ ਪਾਰਟੀ ਦੀ ਨਹੀਂ ਹੈ, ਇਹ ਕਾਂਗਰਸ ਦੀ ਆਮ ਆਦਮੀ ਪਾਰਟੀ ਜਿਹੜੀ ਸਾਡੇ ਕੋਲ ਆਪਣੀ ਕਾਰਪੋਰੇਸ਼ਨ ਹੈ ਉਹਦੇ ਮੇਅਰ ਜਿਹੜੇ ਕਾਂਗਰਸ ਪਾਰਟੀ ਦੇ ਨੇ। ਇਸ ਕਰਕੇ ਸਾਨੂੰ ਕਈ ਵਾਰੀ ਕੰਮ ਕਰਾਉਣ 'ਚ ਦਿੱਕਤ ਆਉਂਦੀ ਹੈ। ਅਸੀਂ ਪਬਲਿਕ ਨੂੰ ਇੱਕੋ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿੱਦਾਂ ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਹੱਲਾ ਮਾਰਿਆ ਸੀ, ਹਮਲਾ ਮਾਰ ਕੇ ਐਮਐਲਏ ਸ਼ੈਰੀ ਕਲਸੀ ਬਣਾਇਆ ਸੀ ਔਰ ਉਹ ਦਿਨ ਰਾਤ ਲੱਗਾ ਹੋਇਆ, ਤੁਸੀਂ ਇੱਕ ਵਾਰ ਜਿਹੜੀ ਹੁਣ ਇਲੈਕਸ਼ਨ ਐਮਸੀ ਦੀ ਆ ਰਹੀ ਹੈ, ਉਸ ਇਲੈਕਸ਼ਨ ਦੇ ਵਿੱਚ ਇੱਕ ਵਾਰੀ ਆਮ ਆਦਮੀ ਪਾਰਟੀ ਦੇ ਐਮਸੀ ਬਣਾ ਕੇ ਮੇਅਰ ਆਮ ਆਦਮੀ ਪਾਰਟੀ ਦੇ ਬਣਾ ਦਿਓ, ਤੁਹਾਨੂੰ ਦਫ਼ਤਰਾਂ 'ਚ ਜਿਹੜੀ ਖੱਜਲ ਖੁਆਰੀ ਨਹੀਂ ਹੋਏਗੀ। ਜਿਹੜੇ ਤੁਹਾਡੇ ਗਲੀਆਂ ਨਾਲੀਆਂ ਦੇ ਕੰਮ ਨੇ ਜਾਂ ਲਾਈਟਾਂ ਦੇ ਕੰਮ ਨੇ, ਇਹ ਤੁਹਾਨੂੰ ਕਿਸੇ ਦਫ਼ਤਰ ਜਾ ਕੇ ਕਹਿਣ ਦੀ ਲੋੜ ਨਹੀਂ ਪਏਗੀ, ਤੁਹਾਡੇ ਕੰਮ ਆਪਣੇ ਆਪ ਹੀ ਹੋ ਜਾਣਗੇ। ਇਹ ਲੋਕਾਂ ਨੂੰ ਸਾਡੀ ਬੇਨਤੀ ਹੈ।
ਧੰਨਵਾਦ ਜੀ।
ਮੇਰਾ ਨਾਂ ਨਜੀਰਾ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਸ਼ੈਰੀ ਕਲਸੀ ਦਾ ਦਾ ਸਰਕਾਰ ਦਾ ਬਹੁਤ ਧੰਨਵਾਦ ਕਰਨੀ ਆ। ਖੁਦਾ ਇਹਨਾਂ ਨੂੰ ਬਰਕਤ ਦੇ, ਅੱਗੇ ਵਧਾਏ। ਇਹਨਾਂ ਨੇ ਬਹੁਤ ਵਧੀਆ ਛੇਤੀ ਸਾਡਾ ਕੰਮ ਕੀਤਾ।
ਕਿੰਨੀ ਚਿਰ ਤੋਂ ਫਾਰਮ ਭਰੇ ਤੁਸੀਂ?
ਤਿੰਨ ਮਹੀਨੇ ਹੋ ਗਏ, ਤਿੰਨ ਚਾਰ, ਮੈਨੂੰ ਇੰਨਾ ਇੰਨਾ ਨਹੀਂ ਪਤਾ, ਤਿੰਨ ਚਾਰ ਹੋ ਗਏ।
ਤੇ ਕੋਈ ਪੈਸਾ ਵੀ ਦਿੱਤਾ ਇਹਦੇ ਵਿੱਚ?
ਨਹੀਂ, ਕਿਸੇ ਨੂੰ ਨਹੀਂ ਦਿੱਤਾ। ਇਹਨਾਂ ਦੀ ਸਰਕਾਰ ਬਹੁਤ ਅੱਗੇ ਜਾਏ। ਬਹੁਤ ਬਹੁਤ ਧੰਨਵਾਦ ਇਹਦਾ।
ਧੰਨਵਾਦ।
ਰਿਸ਼ਪਾਲ ਕੌਰ, ਡੇਰਾ ਰੋਡ, ਸ਼ੁਕਰਪੁਰਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਚਾਹੁੰਦੇ ਹਾਂ ਵੀ ਮਾਨ ਸਰਕਾਰ ਨੇ ਸਾਡੀ ਬਹੁਤ ਛੇਤੀ ਹੈਲਪ ਕਰ ਦਿੱਤੀ ਹੈ। ਅਸੀਂ ਤਿੰਨ ਮਹੀਨੇ ਤੋਂ ਫਾਰਮ ਇਹ ਭਰੇ ਸੀ, ਸਾਡੇ ਜਲਦੀ ਤੋਂ ਜਲਦੀ ਪਾਸ ਹੋ ਗਏ ਨੇ। ਪਿਛਲੀਆਂ ਸਰਕਾਰਾਂ ਤਿੰਨ ਤੋਂ ਪੰਜ ਸਾਲ ਤੱਕ ਵੀ ਲਮਕਾਉਂਦੇ ਰਹੇ ਲੋਕਾਂ ਨੂੰ, ਪਰ ਉਹਨਾਂ ਦੇ ਕੰਮ ਬਹੁਤ ਲੇਟ ਹੋਏ।
ਤੇ।
ਮਹੀਨੇ ਤਾਂ ਕੋਈ ਪੈਸਾ ਨਹੀਂ ਲੱਗਾ। ਪਿਛਲੀਆਂ ਸਰਕਾਰਾਂ ਨੇ ਕਈਆਂ ਕੋਲ ਆਪਾਂ ਸੁਣਿਆ ਸੀ ਵੀ ਦਸ ਦਸ ਹਜ਼ਾਰ ਰੁਪਏ ਲਏ ਨੇ, ਪਰ ਸਾਡਾ ਕੋਈ ਪੈਸਾ ਨਹੀਂ ਲੱਗਾ।
ਹਾਂਜੀ ਸਰ।
ਸਰ, ਮੇਰਾ ਨਾਮ ਭੁਪਿੰਦਰ ਸਿੰਘ ਹੈ। ਮੈਂ ਪੰਜ ਮੈਂਬਰੀ ਕਮੇਟੀ ਦੇ ਨਾਲ ਰਹਿੰਦਾ। ਮੇਰੇ 'ਤੇ ਐਮ ਐਲ ਏ ਸਾਹਿਬ ਨੇ ਜਿਹੜਾ ਮਾਣ ਬਖਸ਼ਿਆ ਮੈਨੂੰ ਇੱਥੇ, ਉਹਦੀਆਂ ਮੈਂ ਤੁਹਾਨੂੰ ਦੱਸਾਂਗਾ ਵੀ ਆਪਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਟੂ ਹੈ ਜਿਹੜੀ, ਉੱਥੇ ਕਰੀਬ ਕਰੀਬ ਗਿਆਰਾਂ ਸੌ ਦੇ ਲੋਕਾਂ ਨੇ ਜਿਹੜੀ ਐਪਲੀਕੇਸ਼ਨ ਦਿੱਤੀ ਹੈ ਤੇ ਅਜੇ ਵੀ ਉਹ ਪੋਰਟਲ ਚੱਲ ਰਿਹਾ ਹੈ। ਉਹਦਾ ਨਵਾਂ ਡਾਟਾ ਸਾਡਾ ਕੋਲ ਅਜੇ ਆਇਆ ਨਹੀਂ ਹੈ, ਪਰ ਇਹਦੇ ਵਿੱਚੋਂ ਜਿਹੜੀਆਂ ਦੋ ਸੌ ਉਣਹੱਤਰ ਫਾਈਲਾਂ ਜਿਹੜੀਆਂ ਨੇ ਨਾ, ਉਹ ਬੜੀ ਤੇਜ਼ੀ ਦੇ ਨਾਲ ਕੰਮ ਕੀਤਾ ਹੈ। ਸ਼ੈਰੀ ਕਲਸੀ ਦਾ ਮਗਰ ਹੱਥ ਹੀ, ਪ੍ਰਸ਼ਾਸਨ ਦੇ ਨਾਲ ਵੀ ਚਲੋ ਵਧੀਆ ਆਪਾਂ ਤਾਲਮੇਲ ਰੱਖਿਆ ਸੀ ਤੇ ਉਹਦੀ ਬਦੌਲਤ ਜਿਹੜੇ ਆਪਾਂ ਦੋ ਸੌ ਉਣਹੱਤਰ ਕੇਸ ਨੇ ਕੱਲ੍ਹ ਉਹਨਾਂ ਨੂੰ ਐਪਲੀਕੇਸ਼ਨਾਂ ਉਹਨਾਂ ਦੀਆਂ ਦਿੱਤੀਆਂ ਨੇ। ਉਹ ਜਲਦੀ ਹੀ ਸੱਤ ਕਰੋੜ ਦੇ ਕਰੀਬ ਜਿਹੜੀ ਰਕਮ ਬਣਦੀ ਹੈ, ਉਹ ਵੀ ਹੌਲੀ ਹੌਲੀ ਆਏਗੀ ਤੇ ਉਹਨਾਂ ਨੂੰ ਨਾਲੋਂ ਨਾਲ ਜਿਹੜੀ ਹੈ ਦਿੱਤੀ ਜਾਵੇਗੀ।
ਸਰ, ਲੋਕ ਖੁਸ਼ ਬਹੁਤ ਨੇ ਸੀ ਕਿ ਮਤਲਬ ਬੜੇ ਥੋੜੇ ਸਮੇਂ ਦੇ ਵਿੱਚ ਸਾਡੇ ਜਿਹੜੇ ਆ ਕੱਚੇ ਕਮਰੇ ਜਿਹੜੇ ਆਪਾਂ ਦਿੱਤੇ ਸੀ ਅ, ਭਰਨ ਫਾਰਮ ਭਰੇ ਸੀ, ਉਹ ਬੜੀ ਜਲਦੀ ਨਾ ਉਹਨਾਂ ਦਾ ਰਿਜ਼ਲਟ ਆਇਆ। ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਮੈਂ ਤਾਂ ਫਿਰ ਗੱਲ ਕੀਤੀ ਹੈ ਵੀ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ ਵਾ, ਕਿਉਂਕਿ ਪ੍ਰਸ਼ਾਸਨ ਤੋਂ ਜੇ ਸਾਨੂੰ ਉਹਨਾਂ ਦਾ ਸਾਥ ਨਾ ਮਿਲਿਆ ਹੁੰਦਾ ਤੇ ਅੱਜ ਇਹ ਜਿਹੜਾ ਇਹ ਜਲਦੀ ਜਲਦੀ ਜਿਹੜਾ ਕੰਮ ਹੀ ਸਾਲਾਂ ਦਾ ਕੰਮ ਮਹੀਨਿਆਂ 'ਚ ਜਿਹੜਾ ਲੈ ਕੇ ਆਏ ਆ, ਉਹਦੇ ਵਿੱਚ ਪ੍ਰਸ਼ਾਸਨ ਦੇ ਅਧਿਕਾਰੀ ਵੀ ਜਿਹੜੇ ਨੇ ਉਹ ਵੀ ਵਧਾਈ ਦੇ ਪਾਤਰ ਨੇ।
ਤੁਸੀਂ ਲੋਕਾਂ ਦੇ ਚਿਹਰੇ ਤੇ ਖੁਸ਼ੀ ਵੇਖ ਕੇ ਕੀ ਮਹਿਸੂਸ ਕੀਤਾ?
ਵੇਖੋ ਜੀ, ਜਿਨ੍ਹਾਂ ਨੂੰ ਘਰ ਬਣਾਉਣ ਦਾ ਇੱਕ ਹੁਲਾਰਾ ਮਿਲ ਜਾਣਾ, ਢਾਈ ਲੱਖ ਰੁਪਈਆ ਅਮਾਉਂਟ ਆ ਸੈਂਟਰ ਗਵਰਨਮੈਂਟ ਦਾ, ਇਹਦੇ ਵਿੱਚ ਡੇਢ ਲੱਖ ਹੈ ਤੇ ਲੱਖ ਜਿਹੜਾ ਹੈ ਉਹ ਸਾਡੇ ਮਾਨਯੋਗ ਭਗਵੰਤ ਮਾਨ ਜੀ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਨੇ ਅਨਾਉਂਸ ਕੀਤਾ ਵੀ ਇੱਕ ਲੱਖ ਰੁਪਈਆ ਜਿਹੜਾ ਵਾ ਉਹ ਪੰਜਾਬ ਸਰਕਾਰ ਤੋਂ ਦੇਵੇਗੀ।
ਇਹ ਸਨ ਤਸਵੀਰਾਂ ਕਮੇਟੀ ਘਰ ਦੀਆਂ ਬਟਾਲੇ ਦੀਆਂ, ਜਿੱਥੇ ਕਿ ਲੋੜਵੰਦ ਪਰਿਵਾਰਾਂ ਦੇ ਫਾਰਮ ਭਰੇ ਸੀ ਕੱਚੇ ਮਕਾਨਾਂ ਦੇ, ਸੋ ਉਹਨਾਂ ਨੂੰ ਅੱਜ ਦਿੱਤੇ ਗਏ ਨੇ ਫਾਰਮ। ਸੋ ਗੱਲਬਾਤ ਕੀਤੀ ਆਪਾਂ ਜ਼ਰੂਰ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਖਾਸ ਰਿਪੋਰਟ। ਧੰਨਵਾਦ ਜੀ।